ਇਹ ਬੜੀ ਬਲੇਮ ਗੇਮ ਖੇਡੀ ਜਾਂਦੀ ਹੈ ਵੀ ਭਿੰਡਰਾਂ ਵਾਲਾ ਹਥਿਆਰ ਲੈ ਕੇ AkalTakht ਬੈਠਾ, ਹਮਲਾ ਤਾਂ ਹੋਇਆ ਹੈ। ਉਹ ਆਤੰਕਵਾਦੀ ਸੀ, ਹਿੰਦੂਆਂ ਨੂੰ ਬੱਸਾਂ ਚੋਂ ਲਾਹ ਕੇ ਮਾਰਿਆ ਗਿਆ। ਉਹ ਇਹੋ ਜਿਹੇ ਬੋਲ ਉਹਨਾਂ ਦੀ ਸ਼ਾਨ ਦੇ ਖਿਲਾਫ ਆਮ ਹੀ ਆਪਾਂ ਸੁਣਦੇ ਆਂ। ਇਹ ਕਿੱਦਾਂ ਦਾ ਅੱਤਵਾਦੀ ਹੈ ਜਿਹਦੇ ਉੱਤੇ ਕੋਈ FIR ਦਰਜ ਨਹੀਂ, ਕੋਈ ਕੇਸ ਨਹੀਂ, ਕੋਈ ਲੁੱਟ ਖੋਹ ਨਹੀਂ? ਇਹ ਕਿੱਦਾਂ ਦਾ ਅੱਤਵਾਦੀ ਹੈ ਜਿਹਦੇ ਸਾਵੇਂ ਹਿੰਦੁਸਤਾਨ ਦੇ ਬੜੇ ਬੜੇ ਪੱਤਰਕਾਰ, ਲੀਡਰ ਸਾਹਿਬਾਨ ਔਰ ਚਿੱਟੀ ਖਲੜੀ ਵਾਲੇ ਤੁਲੀ ਵਰਗੇ ਪੱਤਰਕਾਰ ਮੁਸਕਰਾ ਕੇ ਬਹਿੰਦੇ ਨੇ, ਸਵਾਲ ਜਵਾਬ ਕਰਦੇ ਨੇ? ਉਹਨਾਂ ਦੇ ਚਿਹਰੇ ਤੋਂ ਤੇ ਕਿਤੇ ਨਹੀਂ ਜਾਪਦਾ ਵੀ ਉਹ ਅੱਤਵਾਦੀ ਦੇ ਸਾਹਮਣੇ ਬੈਠੇ ਨੇ। ਜੇ ਭਿੰਡਰਾਂ ਵਾਲੇ ਸੰਤ ਅੱਤਵਾਦੀ ਸਨ ਤੇ ਇੰਦਰਾ ਗਾਂਧੀ ਦੀ 1983 ਦੀ ਇੱਕ ਚਿੱਠੀ ਮਿਲਦੀ ਹੈ, ਦੈਨਿਕ ਭਾਸਕਰ ਨੇ ਰਿਲੀਜ਼ ਕੀਤੀ ਹੈ। ਜਦੋਂ ਸੰਤਾਂ ਨੂੰ ਉਹ ਚਿੱਠੀ ਲਿਖਦੀ ਹੈ ਤੇ ਉਹਦੇ ਅਲਫਾਜ਼ ਨੇ ਸ਼੍ਰੀਮਾਨ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ। ਅੱਤਵਾਦੀ ਲਈ ਸੰਤ ਲਫ਼ਜ਼ ਪ੍ਰਧਾਨ ਮੰਤਰੀ ਨੇ ਕਿਉਂ ਵਰਤਿਆ? ਇੰਦਰਾ ਗਾਂਧੀ ਦਾ ਫਰਜ਼ੰਦ ਰਾਜੀਵ ਗਾਂਧੀ ਮਈ 5 1984 ਵਾਲੇ ਦਿਨ ਚੰਡੀਗੜ੍ਹ ਆਉਂਦਾ। 25 ਦਿਨ ਪਹਿਲਾਂ ਸਾਕਾ ਨੀਲੇ ਤਾਰੇ ਤੋਂ। ਪੱਤਰਕਾਰ ਪੁੱਛਦਾ ਹੈ, ਭਿੰਡਰਾਂ ਵਾਲੇ ਬਾਰੇ ਕੀ ਖਿਆਲ ਹੈ? ਅੰਗਰੇਜ਼ੀ ਵਿੱਚ ਜਵਾਬ ਦਿੰਦਾ ਹੈ, "A saintly man without political ambition." ਇਹ ਸਤਪੁਰਸ਼ ਹੈ ਜਿਸ ਨੂੰ ਰਾਜਨੀਤੀ ਦੀ ਕੋਈ ਚਾਹ ਨਹੀਂ। 25 ਦਿਨਾਂ ਬਾਅਦ ਉਹੀ ਭਿੰਡਰਾਂ ਵਾਲਾ ਅੱਤਵਾਦੀ ਕਿਵੇਂ ਬਣ ਗਿਆ ਦੇਸ਼ ਦੀ ਸਰਕਾਰ ਲਈ? ਸਭ ਤੋਂ ਵੱਡੀ ਗਵਾਹੀ, ਭਿੰਡਰਾਂ ਵਾਲੇ ਸੰਤ ਅੱਤਵਾਦੀ ਨਹੀਂ, ਇੰਦਰਾ ਗਾਂਧੀ ਆਤੰਕਵਾਦੀ ਸੀ। ਉਹ ਹੈ ਭੈਰਵ ਦੱਤ ਪਾਂਡੇ ਦੀ ਚਿੱਠੀ, ਜੋ ਗਵਰਨਰ ਆਫ ਪੰਜਾਬ ਰਿਹਾ। ਜਦੋਂ ਉਹਨੂੰ ਸੂਹ ਮਿਲਦੀ ਹੈ, ਦਸਤਖਤਾਂ ਦੀ ਗੱਲ ਚੱਲਦੀ ਹੈ, ਗਵਰਨਰ ਦੇ ਸਾਈਨ ਹੋਣਗੇ, ਹਰਮੰਦਰ ਤੇ ਹਮਲਾ ਹੋਣਾ, ਤੇ ਉਹਨੇ ਚਿੱਠੀ ਲਿਖੀ ਸੈਂਟਰ ਗਵਰਨਮੈਂਟ ਨੂੰ, "It's civil matter and there is no need of military or central government involvement in Punjab." Civilians the, state the matter ਹੈ। ਬੀਬੀ ਇੰਦਰਾ ਗਾਂਧੀ, ਤੇਰੀ ਫੌਜ ਦੀ, ਤੇਰੇ ਦਖਲ ਦੀ ਇੱਥੇ ਜ਼ਰੂਰਤ ਨਹੀਂ। ਜੇ ਭਿੰਡਰਾਂ ਵਾਲੇ ਸੰਤ ਅੱਤਵਾਦੀ ਹੁੰਦੇ, ਉਹਨਾਂ ਦੇ ਹਥਿਆਰਾਂ ਤੋਂ ਹਿੰਦੂਆਂ ਨੂੰ, ਮਨੁੱਖਤਾ ਨੂੰ ਖਤਰਾ ਹੁੰਦਾ, ਤੇ ਗਵਰਨਰ ਦੀ ਡਿਊਟੀ ਸੀ, ਉਹ ਹਿੰਦੂ ਸੀ, ਉਹ ਚਿੱਠੀ ਲਿਖਦਾ ਵੀ ਭੇਜੋ ਆਰਮੀ, ਭਿੰਡਰਾਂ ਵਾਲੇ ਨੂੰ ਮਿਟਾਉਣਾ ਹੈ।
General S.K. Sinha, Army Chief of India, Hindu ਹੈ। ਇੰਦਰਾ ਗਾਂਧੀ ਆਂਦੀ ਤੂੰ ਅਟੈਕ ਕਰਨਾ, ਕਹਿੰਦਾ ਮੈਂ ਪਾਪ ਨਹੀਂ ਕਰ ਸਕਦਾ, ਉੱਥੇ ਸੰਤ ਬੈਠਾ ਹੈ, ਕੋਈ ਅੱਤਵਾਦੀ ਨਹੀਂ। ਕਹਿੰਦੀ ਫਿਰ ਪਾਸਾ ਕਰ। ਪ੍ਰੀ ਮੈਚੁਰ ਰਿਟਾਇਰਮੈਂਟ ਸਿਨਹਾ ਨੂੰ ਲੈਣੀ ਪੈ ਗਈ। ਜਨਰਲ ਅਰੁਣ ਵੈਦਿਆ ਦੀ ਚੋਣ ਹੁੰਦੀ ਹੈ ਹਰਮੰਦਰ ਸਾਹਿਬ ਤੇ ਹਮਲਾ ਕਰਨ ਦੇ ਲਈ। ਫੇਰ ਸਿਨਹਾ ਦੀ ਇੰਟਰਵਿਊ ਦੇ ਵਿੱਚ ਜ਼ਿਕਰ ਮਿਲਦਾ ਹੈ, ਉਹ ਕਹਿੰਦਾ ਹੈ ਸੰਤ ਜਰਨੈਲ ਸਿੰਘ was on defensive mode. ਉਹਨਾਂ ਹਥਿਆਰ ਰੱਖੇ ਸੀ AkalTakht ਸਾਹਿਬ ਦੀ ਰਾਖੀ ਲਈ, ਝਗੜਾ ਕਰਨ ਲਈ ਨਹੀਂ। ਬਿਜਲੀ ਕੱਟ ਦਿੰਦੇ, ਪਾਣੀ ਬੰਦ ਕਰ ਦਿੰਦੇ, ਮਹੀਨਾ ਖੰਡ ਕਿਧਰੇ ਸਿੰਘ ਅੰਦਰ ਰਹਿੰਦੇ, ਭੁੱਖੇ ਭਾਣੇ ਜਾਂ ਸ਼ਹੀਦ ਹੁੰਦੇ ਜਾਂ ਬਾਹਰ ਆਉਂਦੇ, ਹਮਲਾ ਕਰਨ ਦੀ ਲੋੜ ਨਹੀਂ ਸੀ। ਹੁਣ ਸਿਨਹਾ ਨੂੰ ਪੁੱਛੋ ਵੀ ਬੜੀ ਤਕਲੀਫ ਹੈ ਗੈਰ ਸਿੱਖਾਂ ਨੂੰ ਤੇ ਕੁਝ ਸਿੱਖਾਂ ਨੂੰ ਵੀ AkalTakht ਝਗੜੇ ਦਾ ਕੇਂਦਰ ਨਹੀਂ ਸੀ। ਗੁਰੂ ਹਰਗੋਬਿੰਦ ਸਾਹਿਬ ਸ਼ਹਿਰ ਚੋਂ ਬਾਹਰ ਜਾ ਕੇ ਝਗੜੇ, ਭਿੰਡਰਾਂ ਵਾਲਾ ਸ਼ਹਿਰੋਂ ਬਾਹਰ ਨਿਕਲਦਾ। ਕਿਉਂ AkalTakht ਟਿਕੇ ਨੇ? ਕਿਉਂ ਕਤਲੋਗਾਰਤ ਇੰਨੀ ਕਰਵਾਈ ਸਿੱਖ ਜਗਤ ਦੀ? ਤੇ ਸਿਨਹਾ ਵਿਚਾਰ ਦੀ ਚਪੇੜ ਮਾਰਦਾ ਇਸ ਵਿਚਾਰ ਧਾਰਾ ਵਾਲਿਆਂ ਦੇ ਮੂੰਹ ਤੇ, ਹਿੰਦੂ ਹੁੰਦੇ ਹੋਏ। ਕਹਿੰਦਾ ਇੰਦਰਾ ਗਾਂਧੀ ਦੀ ਹਦਾਇਤ ਸੀ ਅਗਸਤ 1982 ਵਿੱਚ ਰੈਜ਼ੋਲੂਸ਼ਨ ਆਫ ਅਨੰਦਪੁਰ ਸਾਹਿਬ ਨੂੰ ਲਾਗੂ ਕਰਵਾਉਣ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਅਕਾਲੀ ਦਲ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸਿੱਖ ਸੰਗਤਾਂ ਨੇ ਧਰਮ ਯੁੱਧ ਮੋਰਚਾ ਸ਼ੁਰੂ ਕੀਤਾ। ਅਕਤੂਬਰ 1982 ਵਿੱਚ ਸਿਰਫ 2 ਮਹੀਨੇ ਬਾਅਦ ਸਰਸਵਾ ਤੇ ਚਕਰਾਤਾ ਵਿੱਚ ਰੈਪਲੀਕਾ ਮਾਡਲ ਬਣਾਇਆ ਹਰਮੰਦਰ ਸਾਹਿਬ ਦਾ, ਆਰਮੀ ਨੂੰ ਟ੍ਰੇਨਿੰਗ ਦਿੱਤੀ ਵੀ ਹਰਮੰਦਰ ਢਾਉਣਾ ਹੈ। ਉਹ ਕਹਿੰਦਾ ਇੰਦਰਾ ਗਾਂਧੀ ਦੀ ਆਪਣੀ ਸਟੇਟਮੈਂਟ ਹੈ ਵੀ ਭਿੰਡਰਾਂ ਵਾਲਾ 6 ਮਹੀਨੇ ਸਾਲ ਤੋਂ ਹਥਿਆਰ ਇਕੱਠੇ ਕਰ ਰਿਹਾ ਸੀ, AkalTakht ਬਹਿ ਗਿਆ, ਮੈਂ ਤਾਂ ਹਮਲਾ ਕੀਤਾ। ਕਹਿੰਦਾ ਇੰਦਰਾ ਗਾਂਧੀ ਨੇ ਆਪਣੀ ਕਰਨੀ ਵੱਲ ਧਿਆਨ ਨਹੀਂ ਦਿੱਤਾ ਵੀ ਤੂੰ 18 ਮਹੀਨੇ ਪਹਿਲਾਂ ਹਰਮੰਦਰ ਢਾਉਣ ਦੀ ਪਲੈਨਿੰਗ ਕਰ ਰਹੀ ਹੈ, ਇਹ ਰਿਪੋਰਟ ਹੋ ਗਈ ਲੀਕ, ਤੇ ਭਿੰਡਰਾਂ ਵਾਲੇ ਸੰਤਾਂ ਨੂੰ ਮਜਬੂਰਨ ਵੱਡੇ ਹਥਿਆਰ ਰੱਖਣੇ ਪੈ ਗਏ। ਮੇਰੇ ਘਰ ਤੇ ਹਮਲਾ ਹੋਣਾ ਹੋਵੇ ਤੇ ਮੈਨੂੰ ਤਿਆਰੀ ਕਰਨੀ ਚਾਹੀਦੀ ਹੈ, ਜਿੰਨਾ ਨੁਕਸਾਨ ਘਟ ਸਕੇ ਘਟਾ ਲਵਾਂ। ਇੱਕ ਹਿੰਦੂ ਹੁੰਦੇ ਹੋਏ, ਆਰਮੀ ਚੀਫ ਹੁੰਦੇ ਹੋਏ ਕਹਿ ਰਿਹਾ ਹੈ ਵੀ ਭਿੰਡਰਾਂ ਵਾਲੇ ਕੋਲ ਕੋਈ ਰਸਤਾ ਹੀ ਨਹੀਂ ਬਚਿਆ। You are duty bound to do all.
When you know someone is going to raid your house, ਤੁਹਾਡੇ ਘਰ ਤੇ ਹਮਲਾ ਹੋਣਾ ਹੋਵੇ ਤੇ ਚੂੜੀਆਂ ਪਾ ਕੇ ਨਹੀਂ ਬਹਿੰਦੇ ਸੂਰਮੇ, ਹਥਿਆਰ ਲੈ ਕੇ ਬੈਠਿਆ ਜਾਂਦਾ ਹੈ। AkalTakht ਮੋਰਚਾ ਨਹੀਂ ਬਣਾਇਆ ਭਿੰਡਰਾਂ ਵਾਲਿਆਂ ਨੇ। AkalTakht ਦੀ ਰੱਖਿਆ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਦੀ ਕਿਰਪਾ ਨਾਲ ਸੂਰਮਾ ਹਥਿਆਰ ਲੈ ਕੇ ਬੈਠਾ ਉੱਤੇ। ਔਰ ਇਹ ਮੋਹਰ ਜਨਰਲ ਸਿਨਹਾ ਨੇ ਲਾਈ ਹੈ, ਆਪ ਇੰਡੀਅਨ ਆਰਮੀ ਚੀਫ ਹੈ। ਕੋਈ ਰਾਹ ਜਾਂਦਾ ਪੱਤਰਕਾਰ ਨਹੀਂ ਵੀ 5-700 ਦੋ ਤੇ ਜੋ ਮਰਜ਼ੀ ਕਲਮ ਚੋਂ ਕਢਵਾ ਲਵੋ। ਵਿਕਾਊ ਮਾਲ ਨਹੀਂ ਹੈ, ਮਰਦ ਬੰਦਾ ਸੀ, ਇੰਦਰਾ ਗਾਂਧੀ ਦੇ ਪਾਪ ਦਾ ਭਾਗੀਦਾਰ ਨਹੀਂ ਬਣਿਆ ਉਹ। ਤੋਂ ਕਹਿੰਦਾ, "It is his sacred duty to smash the enemy's teeth." ਇਹ ਉਹਦੀ ਡਿਊਟੀ ਬਣ ਜਾਂਦੀ ਹੈ, ਜਦੋਂ ਘਰ ਤੇ ਕੋਈ ਦੁਸ਼ਮਣ ਹਮਲਾ ਕਰਨ ਆਉਂਦਾ ਤੇ ਉਹਦੇ ਦੰਦ ਭੰਨਣੇ ਪੈਂਦੇ ਨੇ। ਤੇ ਕਹਿੰਦਾ ਫਿਰ ਭਿੰਡਰਾਂ ਵਾਲਾ ਜੂਝਿਆ, ਸ਼ਹਾਦਤ ਦੀ ਅਵਧੀ ਮਾਣੀ।